ਇਹਨੂੰ ਇਹਦੇ ਥੱਲੇ ਗੱਡੀ ਚੜਾਈ ਦੀ ਬੁੱਧੀ ਉੱਤੇ ਤੇ ਸਾਲਿਆ ਤੂੰ ਨਸ਼ੇ ਕਰਦਾ ਇਹਨਾਂ ਤੇ ਹਰੇ।
ਕਿੰਨੀ ਬੁਰੀ ਮੌਤ ਹੈ ਇਹ।
ਪੰਜਾਬ ਨਿਊਜ਼ 14 ਦੇਖ ਰਹੇ ਸਾਰਿਆਂ ਦਾ ਸਵਾਗਤ ਹੈ। ਮੈਂ ਰਾਜਵੀਰ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ ਪਠਾਨਕੋਟ ਚੌਂਕ ਦੀਆਂ।
ਇਹਨੇ ਸਾਲੇ ਨੇ ਫੁੱਟਪਾਥ ਤੇ ਚੜਾਤੀ ਆ। ਫੁੱਟਪਾਥ ਤੇ ਚੜਾਈ, ਸਹੀ ਗੱਲ ਆ।
ਇੱਥੇ ਬਹੁਤ ਹੀ ਵੱਡਾ ਹਾਦਸਾ ਹੋਇਆ ਹੈ, ਜੋ ਕਿ ਦੋ ਵਿਅਕਤੀ ਮੌਤ ਹੋ ਗਈ ਹੈ। ਤੇ ਤੁਹਾਨੂੰ ਲਾਈਵ
ਦੋ ਜਣੇ ਮਰ ਗਏ।
ਦੋ ਮਰੇ ਭਾਜੀ।
ਤਸਵੀਰਾਂ ਦਿਖਾ ਰਹੇ ਹਾਂ ਕਿ ਇਹਨਾਂ ਦਾ ਗੱਡੀ ਨੰਬਰ ਤੁਹਾਨੂੰ ਦਿਖਾ ਦਿੰਦੇ ਆ, HR 73B 6048।
ਦੋ ਆ।
ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ ਪਠਾਨਕੋਟ ਚੌਂਕ ਦੀਆਂ। ਇੱਥੇ ਬਹੁਤ ਹੀ ਵੱਡਾ ਐਕਸੀਡੈਂਟ ਹੋਇਆ ਹੈ। ਸਰ, ਤੁਸੀਂ ਮੌਕੇ ਤੇ ਤੁਸੀਂ ਸਰ ਮੌਕੇ ਤੇ ਮੌਜੂਦ ਸੀ?
ਆ ਭਾਜੀ ਪਹਿਲਾਂ ਭਾਈ ਦੱਸੋ।
ਅਸੀਂ ਭਾਜੀ ਥੋੜੀ ਦੂਰੀ ਤੇ ਹੀ ਖੜੇ ਸੀਗੇ ਚੌਂਕ ਦੇ ਨਾਲ ਹੀ। ਜਦੋਂ ਸਾਨੂੰ ਆਵਾਜ਼ ਆਈ, ਸਾਨੂੰ ਪਹਿਲਾਂ ਲੱਗਾ ਕਿ ਇਹ ਆਪਣਾ ਕੋਈ ਪੁੱਲ ਦੇ ਉੱਤੇ ਸ਼ਾਇਦ ਕੋਈ ਗੱਡੀ ਗੁੱਡੀ ਪਲਟ ਗਈ ਹੈ, ਪਰ ਜਦੋਂ ਅਸੀਂ ਇਹਦੇ ਮੌਕੇ ਤੇ ਆਏ ਤੇ ਦੇਖਿਆ ਕਿ ਇਹਨੇ ਪਿੱਛੇ ਦੋ ਤਿੰਨ ਗੱਡੀਆਂ ਵੀ ਭੰਨੀਆਂ ਤੇ ਲਾਲ ਲਾਈਟ ਤੇ ਵੀ ਇਹਨੇ ਗੱਡੀ ਨਹੀਂ ਰੋਕੀ।
ਮੌਕੇ ਸਾਰੇ ਭੱਜੇ ਆਏ ਆਪਾਂ।
ਜਿਹੜੇ ਉੱਥੇ ਵਿਚਾਰੇ ਬੰਦੇ ਖੜੇ ਸੀਗੇ, ਉਹਨਾਂ ਨੇ ਵੀ ਇਹੀ ਦੱਸਿਆ ਕਿ ਅਸੀਂ ਵੀ ਬਸ ਮਸਾਂ ਹੀ ਇਹਦੇ ਕੋਲ ਬਚੇ, ਇਹਦੀ ਗੱਡੀ 100 ਤੋਂ ਪਲੱਸ ਸੀਗੀ, ਇਹ ਕੋਲ ਕੰਟਰੋਲ ਕੋਈ ਨਹੀਂ ਸੀਗਾ ਤੇ ਇਹਨੇ ਫੁੱਟਪਾਥ ਤੇ ਚੜ੍ਹਾ ਦਿੱਤੀ ਗੱਡੀ।
ਰੋਡ ਪਾਰ ਕਰ ਰਹੇ ਸੀ।
ਭਾਈ ਖੜੇ ਸੀ ਨਾ, ਉਹਨਾਂ ਨੇ ਇਹੀ ਕਿਹਾ ਕਿ ਇਹ 100 ਤੋਂ ਉੱਪਰ ਦੀ ਸਪੀਡ ਤੇ ਸੀਗਾ, ਇਹਦਾ ਕੋਈ ਕੰਟਰੋਲ ਨਹੀਂ ਸੀ, ਬ੍ਰੇਕ ਮਾਰਨ ਦੀ ਇਹਨੇ ਕੋਸ਼ਿਸ਼ ਤੱਕ ਵੀ ਨਹੀਂ ਕੀਤੀ।
ਜੋ ਕਿ ਦੋ ਵਿਅਕਤੀ ਦੀ ਮੌਤ ਹੋ ਚੁੱਕੀ ਹੈ ਮੌਕੇ ਤੇ ਹੀ, ਦੋ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਗੱਡੀ ਦੇ ਹਾਲਾਤ ਦਿਖਾ ਰਹੇ ਆ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਆ ਵੀ ਦਿਖਾ ਦੇ ਭਾਜੀ, ਆ ਗਲਤ ਵੱਜੀ ਆ। ਬਹੁਤ ਗੱਡੀ ਖੜੀ ਆ। ਉਹ ਮੁੰਡੇ ਉਹ ਮੋਟਰਸਾਈਕਲ ਤੇ ਸੀ, ਉਹ ਵਿਚਾਰੇ ਚਲ ਗਏ ਕਿਤੇ ਨੂੰ। ਉਹਨਾਂ ਦੇ ਗੱਡੀਆਂ ਨਹੀਂ ਹੈ।
ਇਹਦੇ
ਮਹਿੰਦਰਾ ਗੱਡੀ ਆ, ਇਹ ਬਿਨਾਂ ਕਾਬੂ ਹੋ ਕੇ ਡਰਾਈਵਰ ਤੋਂ ਉੱਤੇ ਚੜ੍ਹ ਗਈ ਇਹਨਾਂ ਡਰਾਈਵਰਾਂ ਦੇ ਉੱਤੇ। ਆ ਜਿਹੜੇ ਸੁੱਤੇ ਆਪਣੇ ਲੇਬਰ ਵਾਲੇ ਦੇ ਦੋ ਬੰਦੇ ਡੈੱਡ ਹੋ ਗਏ ਆ। ਜਿਹੜੇ ਦੋ ਬੰਦੇ ਸੀਗੇ, ਉਹ 108 ਬੁਲਾ ਕੇ 108 ਜਿਹੜੀ ਆ ਸਰਕਾਰੀ ਹਸਪੀਟਲ ਭੇਜੀ ਆ। ਉਹਦੇ ਵਿੱਚ ਦੋ ਬੰਦੇ ਸਰਕਾਰੀ ਹਸਪੀਟਲ ਭੇਜੇ ਆ ਤੇ ਦੋ ਬੰਦੇ ਡੈੱਡ ਹੋ ਗਏ ਆ।
ਤੇ ਇਹ ਕਿ ਲਾਪਰਵਾਹੀ ਕਿਹਦੀ ਆ?
ਜਿਹੜਾ ਡਰਾਈਵਰ ਸੀਗਾ, ਉਹਨੂੰ ਅਸੀਂ ਉੱਥੇ।
ਉਹ ਯਾਰ, ਦੋ ਬੰਦੇ, ਇੱਕ ਭਜਾਤਾ ਪੁਲਿਸ ਵਾਲਿਆਂ ਨੇ, ਦੂਜਾ ਭਜਾ ਕੇ ਲੈ ਗਏ ਥਾਣੇ, ਰੁਕੇ ਨਹੀਂ ਇੱਥੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅਸੀਂ ਵੀਡੀਓ ਕਹਿੰਦੇ ਅਸੀਂ ਬਣਾਣੀ ਆ, ਭੱਜ ਗਏ ਉਹ ਨਾਲ ਹੀ।
ਤੇ
ਆਪਣੇ ਕੋਲ ਫੋਟੋਆਂ ਪਈਆਂ, ਸਾਰਾ ਕੁਝ ਆ।
ਠੀਕ ਹੈ ਸਰ।
ਤੂੰ ਬਚ ਗਿਆ, ਸ਼ੁਕਰ ਕਰੋ। ਟੇਬਲ ਵੀ ਤੇਰਾ।
ਮੌਕੇ ਤੇ ਮੌਤ ਹੋ ਗਈ ਹੈ ਨਾ।
ਉਹ ਵੀ ਲੈ ਲਈ ਆ, ਗੱਡੀ ਵੀ ਕਬਜ਼ੇ 'ਚ ਲੈ ਲਈ ਆ। ਇਹ ਡੈੱਡ ਬੋਡੀਆਂ ਨੂੰ ਹੁਣ ਅਸੀਂ ਆਈਓ ਆ ਰਿਹਾ ਥਾਣੇ ਤੋਂ, ਇਹਨਾਂ ਨੂੰ ਚੱਕ ਕੇ ਡੈੱਡ ਹਾਊਸ ਉੱਥੇ ਆਪਣੇ ਸਰਕਾਰੀ ਹਸਪਤਾਲ ਭੇਜ ਰਹੇ ਹਾਂ।
ਜਿਹੜਾ ਤੁਸੀਂ ਡਰਾਈਵਰ ਫੜਿਆ, ਉਹਨੇ ਕੋਈ ਨਸ਼ੇ ਦਾ ਸੇਵਨ ਤਾਂ ਨਹੀਂ ਕੀਤਾ ਹੋਇਆ?
ਉਹ ਸਰ ਉਹ ਦੇਖਦੇ ਹੁਣ, ਉਹਦਾ ਮੈਡੀਕਲ ਹੋਊਗਾ ਤਾਂ ਪਤਾ ਲੱਗੂਗਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅਸੀਂ ਤਾਂ ਹੁਣ ਸਰ ਮੈਡੀਕਲ ਹੋਊਗਾ, ਪਤਾ ਲੱਗੂਗਾ ਉਹਦਾ।
ਤੇ ਜਿਹੜੀ ਗੱਡੀ 'ਚ ਐਕਸੀਡੈਂਟ ਹੋਇਆ, ਗੱਡੀ 'ਚ ਕੀ ਲੋਡ ਸੀਗਾ?
ਹੈਂ?
ਜਿਹੜੀ ਗੱਡੀ ਨੇ ਐਕਸੀਡੈਂਟ ਕੀਤਾ ਹੈ?
ਮਹਿੰਦਰਾ ਗੱਡੀ ਆ, ਉਹ ਸਾਹਮਣੇ ਖੜੀ ਆ ਸਾਡੇ, ਇੱਥੇ ਹੀ ਖੜੀ ਆ, ਉਹ ਦੇਖੋ।
ਉਹਦੇ ਵਿੱਚ ਅੰਦਰ ਕੀ ਸੀਗਾ, ਕੁਝ ਨਹੀਂ ਪਤਾ?
ਉਹ ਨਹੀਂ ਪਤਾ ਨੀ ਲੱਗਾ, ਦੇਖਦੇ ਆ, ਦੇਖਦੇ ਆ, ਦੇਖ ਕੇ ਦੱਸਦੇ ਆ ਕੀ ਗੱਲ।
ਟੋਟਲ ਹੁਣ ਤੁਹਾਡੀ ਕਸਟਡੀ ਵਿੱਚ ਇੱਕ ਤੋਂ ਦੋ ਬੰਦੇ ਆ?
ਹਾਂ, ਦੋ ਬੰਦੇ ਆ।
ਦੋ ਬੰਦੇ।
ਹਾਂਜੀ।
ਪਠਾਨਕੋਟ ਚੌਂਕ 'ਚ।